ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਭਗਵੰਤ ਮਾਨ ਸਿਆਂ, ਤੂੰ ਨਹੀਂ ਮੁਕਾ ਸਕਦਾ, ਇਹ ਤੇਰੇ ਵੱਸ ਦਾ ਕੰਮ ਨਹੀਂ। ਬੜੇ ਦੁਨੀਆ, ਬੜੇ ਆ ਇੱਥੋਂ ਲੰਘੇ ਜਿਹੜੇ ਸਿੱਖ ਕੌਮ ਦੇ ਵੈਰੀ ਬਣੇ ਸੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਜਿਹਦਾ ਤੂੰ ਵੈਰੀ ਬਣਿਆ। ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲਾ ਕੰਮ ਤੂੰ ਕਰਦਾ, ਜਿਹਨੂੰ ਪੂਰੀ ਦੁਨੀਆ ਮੰਨਦੀ ਹੈ ਕਿ ਹੁਣ ਤੱਕ ਦਾ ਸਭ ਤੋਂ ਘੈਂਟ, ਸਭ ਤੋਂ ਵਧੀਆ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਚੱਕਦਾ। ਉਹ ਤੋਂ ਬਾਅਦ ਤੂੰ ਵਿਧਾਨ ਸਭਾ ਦੇ ਵਿੱਚ ਆ ਪੰਜ ਕਕਾਰਾਂ ਵਿੱਚੋਂ ਦਾੜਾ ਸਾਹਿਬ ਤੇ ਟਿੱਪਣੀ ਕਰਦਾ। ਉਹ ਤੋਂ ਬਾਅਦ ਤੂੰ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਦਾ। ਤੂੰ ਪੂਰੇ ਜਿਹੜਾ 30 ਸਾਲ ਪਹਿਲਾਂ ਜੋ ਕਾਂਗਰਸ ਕਰਦੀ ਸੀ, ਸਿੱਖ ਨੌਜਵਾਨਾਂ ਨੂੰ ਵੱਖਵਾਦੀ, ਅੱਤਵਾਦੀ ਦੱਸ ਕੇ NSA ਲਾਉਂਦੇ ਸੀ, ਉਹ ਲਾਏ ਤੂੰ। ਫੇਰ ਤੂੰ ਨੌਜਵਾਨਾਂ ਨੂੰ NSA ਲਾ ਕੇ ਜੇਲ੍ਹ ਵਿੱਚ ਸੁੱਟਦਾ, ਕਿਰਦਾਰ ਕੁਸ਼ੀ ਕਰਦਾ, ਬਾਰ-ਬਾਰ ਜਿਹੜੇ ਜ਼ਖਮ ਉਕਰੇਦਦਾ। ਕਦੇ ਤੂੰ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਕਰਦਾ, ਕਦੇ ਤੂੰ ਉੱਥੇ ਐਫੀਡੇਵਿਟ ਦੇ ਕੇ ਆਉਂਦਾ ਕਿ ਸ਼੍ਰੋਮਣੀ ਕਮੇਟੀ ਨੂੰ ਤੋੜ ਦਿਓ, ਕਦੇ ਤੂੰ ਬਾਣੀ ਉੱਥੇ ਸਰੋਵਰ ਤੇ ਟਿੱਪਣੀ ਕਰਦਾ, ਕਦੇ ਤੂੰ ਗੁਰੂ ਦੀ ਗੋਲਕ ਤੇ ਟਿੱਪਣੀ ਕਰਦਾ ਕਿ ਗੁਰੂ ਦੀ ਗੋਲਕ ਦੇ ਵਿੱਚ ਜਿੱਥੋਂ ਗੁਰੂ ਕੇ ਲੰਗਰ ਚੱਲਦੇ ਨੇ। ਇਹ ਹਾਲਾਤ ਬਣਾਏ ਹੋਏ ਨੇ। ਸਿੱਖ ਨੌਜਵਾਨ ਜਿਨ੍ਹਾਂ ਤੇ ਤੂੰ ਦੁਬਾਰਾ NSA ਲਾਇਆ, ਬਾਹਰਲੀਆਂ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਜੇ ਉਹਨਾਂ ਦੇ ਪਰਿਵਾਰਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਜੇ ਇੱਕ ਸ਼ਾਂਤਮਈ ਮਾਰਚ ਹਰਿਮੰਦਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ ਕੱਢਣ ਲਈ ਤੁਰੇ, ਤਾਂ ਗੋਲਡਨ ਟੈਂਪਲ ਕੋਲ ਤੂੰ ਚੱਕ ਕੇ ਉਹਨਾਂ ਨੂੰ ਜਿਪਸੀਆਂ ਵਿੱਚ ਸਿੱਟ ਲੈਂਦਾ। ਇਹ ਤੇਰੀ ਮਾਨਸਿਕਤਾ ਦੱਸਦੀ ਆ। ਕੇਜਰੀਵਾਲ ਪਿੱਛੇ ਤੂੰ ਮਰਨ ਵਰਤ ਰੱਖਦਾ, ਕਦੇ ਤੂੰ ਧਰਨੇ ਲਾਉਣਾ, ਕਦੇ ਤੂੰ ਕੋਈ ਚੋਜ ਕਰਦਾ, ਪਰ ਜਦੇ ਜਿਹੜਾ ਆਪਣਾ ਹੱਕ ਮੰਗਣ ਲਈ ਜਦੋਂ ਕੋਈ ਸ਼ਾਂਤਮਈ ਮਾਰਚ ਕਰਦਾ, ਤਾਂ ਤੂੰ ਉਹਨਾਂ ਨੂੰ ਚੱਕ ਚੱਕ ਕੇ ਤੇਰੇ ਕਹਿਣੇ ਤੇ, ਤੇਰੇ ਆਰਡਰਾਂ ਤੇ, ਤੇਰੇ ਹਰੇ ਹਰੇ ਪੈਨ ਤੇ ਉਹਨਾਂ ਦੇ ਪਰਿਵਾਰਾਂ ਨੂੰ, ਮਾਤਾ ਪਿਤਾ ਨੂੰ ਚੱਕ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ। ਇਹ ਹਾਲਾਤ ਤੂੰ ਪੰਜਾਬ ਦੇ ਬਣਾਏ ਹੋਏ ਨੇ, ਤੇਰੇ ਵੱਸ ਦਾ ਕੰਮ ਨਹੀਂ। ਤੂੰ ਜ਼ੋਰ ਲਾ ਲਈਂ, ਤੇਰੇ ਮੁਕਾਇਆਂ ਨਹੀਂ ਮੁੱਕਣੇ ਯਾਰ, ਤੇਰੇ ਮੁਕਾਇਆਂ ਨਹੀਂ ਮੁੱਕਣੇ। ਤੂੰ ਅੰਤ ਦਾ ਜ਼ੋਰ ਲਾ ਲਈਂ। ਕਾਂਗਰਸ ਨੇ ਵੀ ਇੱਕ ਪੀੜ੍ਹੀ ਮਾਰ ਦਿੱਤੀ ਸੀ ਗੋਲੀਆਂ ਮਾਰ ਮਾਰ ਕੇ, ਉਹ ਵੀ ਨਹੀਂ ਖਤਮ ਕਰ ਸਕੇ। ਮੁਗਲਾਂ ਨੇ ਜ਼ੋਰ ਲਾ ਲਿਆ, ਗੋਰਿਆਂ ਨੇ ਜ਼ੋਰ ਲਾ ਲਿਆ, ਬੇਅੰਤ ਸਿੰਘ ਨੇ ਜ਼ੋਰ ਲਾ ਲਿਆ, ਤੂੰ ਵੀ ਜ਼ੋਰ ਲਾ ਲਈਂ ਭਗਵੰਤ ਮਾਨ ਸਾਹਿਬ, ਇਹ ਮੁਕਾਇਆਂ ਨਹੀਂ ਮੁੱਕਣੇ। ਇਹ ਤੇਰੀ ਸਿੱਖ ਵਿਰੋਧੀ ਮਾਨਸਿਕਤਾ ਦੱਸਦੀ ਆ ਕਿ ਜਿਹੜੀ ਕੌਮ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਅੱਜ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੂੰ ਖਤਮ ਕਰਨ ਤੇ ਤੁਰਿਆ ਹੋਇਆ। ਤੂੰ ਇੱਕ ਟਾਰਗੇਟ ਰਾਹੀਂ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਬਾਰ-ਬਾਰ ਹਮਲੇ ਕਰਦੇ ਆ ਤੇ ਤੈਨੂੰ ਬਖਸ਼ਣਾ ਨਹੀਂ। ਤੇ ਤੈਨੂੰ ਇਹਦਾ ਜਿਹੜਾ ਮੈਂ ਸਮਝਦਾ ਕਿ ਇਹਦੀ ਸਜ਼ਾ ਜ਼ਰੂਰ ਭੁਗਤਣੀ ਪੈਣੀ ਹੈ ਇੱਕ ਨਾ ਇੱਕ ਦਿਨ। ਤੇ ਮੈਂ ਬੇਨਤੀ ਵੀ ਕਰਦਾ ਸਿੱਖ ਨੌਜਵਾਨਾਂ ਨੂੰ ਕਿ ਇਹਨੂੰ ਸਬਕ ਜ਼ਰੂਰ ਸਿਖਾਓ, ਇਹਦੇ ਖਿਲਾਫ ਠੋਕ ਕੇ ਬੋਲੋ, ਆਵਾਜ਼ ਚੱਕੋ, ਇਹ ਧੌਣ ਉੱਚੀ ਚੱਕ ਕੇ, ਕਿਉਂਕਿ ਜਿਵੇਂ ਇਹ ਡਰਾਵੇ ਮਾਰਦਾ, ਪਰ ਪਰਚਿਆਂ ਦੇ ਡਰਾਵੇ ਮਾਰਦਾ, ਇਹ ਤੋਂ ਡਰਨ ਦੀ ਲੋੜ ਨਹੀਂ। ਹਿੱਕ ਡਾਹ ਕੇ ਇਹਦੀ ਜਿਹੜੀ ਇਹ ਤਸ਼ੱਦਦ ਕਰ ਰਿਹਾ, ਜਿਹੜੀ ਧੱਕੇਸ਼ਾਹੀ ਕਰ ਰਿਹਾ, ਇਹਦਾ ਹਿੱਕ ਡਾਹ ਕੇ ਵਿਰੋਧ ਕਰੋ। ਜੇ ਪੰਥ, ਪੰਜਾਬ ਤੇ ਪੰਜਾਬੀ ਦੀ ਗੱਲ ਕਰਨਾ, ਪੰਜਾਬ ਦੀ ਭਾਈਚਾਰਕ ਸਾਂਝ ਦੀ ਗੱਲ ਕਰਨਾ ਅੱਤਵਾਦੀ ਹੈ, ਵੱਖਵਾਦੀ ਹੈ, ਤਾਂ ਅਸੀਂ ਹੈਗੇ ਹਾਂ ਅੱਤਵਾਦੀ, ਅਸੀਂ ਹੈਗੇ ਹਾਂ ਵੱਖਵਾਦੀ। ਜਿਹੜਾ ਤੂੰ ਜ਼ੋਰ ਲਾਉਣਾ ਲਾ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।